ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਬਾਤ ਕਰਨ ਲੱਗੇ ਹਾਂ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੱਕ ਗਰੀਬ ਵਿਅਕਤੀ ਤੇ ਆਪਣੀ ਕਿਰਪਾ ਕੀਤੀ ਤੇ ਉਸ ਵਿਅਕਤੀ ਨੇ ਆਪਣਾ ਕਰੋੜਾਂ ਦਾ ਕਰਜ਼ਾ ਕਿਵੇਂ ਲਾਹ ਲਿਆ। ਤੇ ਸਾਧ ਸੰਗਤ ਜੀ, ਵੀਡੀਓ ਸੁਣਨ ਤੋਂ ਪਹਿਲਾਂ ਕਮੈਂਟਾਂ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਦਿਓ, ਤਾਂ ਕਿ ਤੁਹਾਡੀ ਹਾਜ਼ਰੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਲੱਗੇ ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਤੇ ਵੀ ਹਮੇਸ਼ਾ ਲਈ ਬਣ ਜਾਵੇ। ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਵੀ ਸਮੱਸਿਆ ਦਾ, ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਸਮੂਹ ਸ਼ਹੀਦਾਂ ਅਤੇ ਗੁਰੂਆਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਜੀ। ਸਾਧ ਸੰਗਤ ਜੀ, ਜਿਹੜੀ ਵੀ ਸੰਗਤ ਸਿੰਘ ਸ਼ਹੀਦਾਂ ਦੇ ਚਰਨਾਂ ਵਿੱਚ ਅਰਦਾਸ ਕਰਦੀ ਹੈ, ਉੱਥੇ ਜਾ ਕੇ ਆਪਣਾ ਨਮਸਕਾਰ ਕਰਦੀ ਹੈ ਤੇ ਬਾਣੀ ਪੜ੍ਹਦੀ ਹੈ, ਸੇਵਾ ਕਰਦੀ ਹੈ ਤੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰਦੀ ਹੈ, ਤਾਂ ਗੁਰੂ ਜੀ ਦੀ ਫੌਜਾਂ ਹੁੰਦੀਆਂ ਨੇ ਸਿੰਘ ਸ਼ਹੀਦ ਜੀ, ਤੇ ਉਹਨਾਂ ਦੀ ਕਿਰਪਾ ਦੇ ਨਾਲ ਤੁਹਾਡੀ ਸਾਰੀ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਤੇ ਜੋ ਸਿੰਘ ਸ਼ਹੀਦ ਹੁੰਦੇ ਨੇ, ਉਹ ਛੇਤੀ ਆਪਣੀ ਅਰਦਾਸ ਨੂੰ ਪ੍ਰਵਾਨ ਕਰਦੇ ਨੇ ਤੇ ਵਾਹਿਗੁਰੂ ਜੀ ਦੇ ਕਿਰਪਾ ਦੇ ਨਾਲ ਸਾਡੇ ਸਾਰੀ ਮਨੋਕਾਮਨਾ ਤੇ ਕੰਮ ਜੋ ਹੈ ਉਹ ਪੂਰੀਆਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹਨ ਜਿਨ੍ਹਾਂ ਤੇ ਸਿਰ ਤੇ ਬਹੁਤ ਹੀ ਜ਼ਿਆਦਾ ਕਰਜ਼ਾ ਹੁੰਦਾ ਹੈ ਤੇ ਉਹ ਕਹਿੰਦੇ ਹਨ ਕਿ ਸਾਡੇ ਸਿਰੋਂ ਜੋ ਹੈ ਉਹ ਕਰਜ਼ਾ ਨਹੀਂ ਉਤਰ ਰਿਹਾ ਤੇ ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ। ਉਹ ਕਹਿੰਦੇ ਨੇ ਕਿ ਅਸੀਂ ਬਹੁਤ ਮਿਹਨਤ ਵੀ ਕਰਦੇ ਹਾਂ, ਪਰ ਜੋ ਸਾਡੇ ਸਿਰ ਤੇ ਕਰਜ਼ਾ ਹੈ ਉਹ ਵੱਧਦਾ ਹੀ ਜਾਂਦਾ ਹੈ ਤੇ ਵਿਆਜ ਦੇ ਕਾਰਨ ਉਹ ਕਰਜ਼ਾ ਦੁੱਗਣਾ ਤਿੱਗਣਾ ਵੱਧ ਹੀ ਰਿਹਾ ਹੈ ਤੇ ਆਪਾਂ ਉਸ ਕਰਜ਼ੇ ਨੂੰ ਉਤਾਰ ਨਹੀਂ ਸਕਦੇ। ਉਹ ਭੈਣ ਭਰਾ ਕਹਿੰਦੇ ਨੇ ਕਿ ਸਾਨੂੰ ਗੁਰਬਾਣੀ ਦਾ ਇਹੋ ਜਿਹਾ ਕੋਈ ਜਾਪ ਦੱਸੋ ਜਿਸ ਦੇ ਕਰਨ ਨਾਲ ਸਾਡਾ ਕਰਜ਼ਾ ਦੂਰ ਹੋ ਜਾਵੇ। ਸਾਨੂੰ ਕੋਈ ਉਪਾਅ ਦੱਸੋ ਜਿਸ ਦੇ ਨਾਲ ਸਾਡਾ ਕਰਜ਼ਾ ਹੀ ਉਤਰ ਜਾਵੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਹੀ ਕੁਝ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ। ਇੱਕ ਪਰਿਵਾਰ ਦੇ ਵੀਰ ਦੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸ ਤਰ੍ਹਾਂ ਉਸ ਵੀਰ ਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਹੈ ਜੋ ਕਿ ਬਹੁਤ ਸਾਲਾਂ ਤੋਂ ਹੈ ਤੇ ਉਤਰ ਨਹੀਂ ਰਿਹਾ, ਜੋ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਉਹਨਾਂ ਦਾ ਉਹ ਕਰਜ਼ਾ ਸਾਰਾ ਉਤਰ ਚੁੱਕਿਆ ਹੈ। ਤੇ ਪਹਿਲਾਂ ਕਿਸ ਤਰ੍ਹਾਂ ਉਹ ਆਪਣੇ ਕਰਜ਼ੇ ਤੋਂ ਇੰਨਾ ਪਰੇਸ਼ਾਨ ਹੋ ਚੁੱਕਿਆ ਸੀ ਕਿ ਉਹ ਆਪਣੇ ਆਪ ਨੂੰ ਖਤਮ ਕਰਨ ਲਈ ਵੀ ਤਿਆਰ ਹੋ ਗਿਆ ਸੀ।
ਕਿਉਂਕਿ ਜਦੋਂ ਆਪਾਂ ਨੂੰ ਕਿਸੇ ਦੇ ਪੈਸੇ ਦੇਣੇ ਹੁੰਦੇ ਨੇ, ਵਿਆਜ ਦੇਣਾ ਹੁੰਦਾ ਹੈ ਤੇ ਕਰਜ਼ਾ ਜੋ ਲਿਆ ਹੁੰਦਾ ਹੈ ਉਹ ਦੇਣਾ ਹੁੰਦਾ ਹੈ, ਤੇ ਉਹ ਬੰਦਾ ਬਾਰ-ਬਾਰ ਸਾਡੇ ਦਰਵਾਜ਼ੇ ਤੇ ਆਉਂਦਾ ਹੀ ਹੈ ਤੇ ਆ ਕੇ ਸਾਡੇ ਨਾਲ ਬਦਸਲੂਕੀ ਕਰਦਾ ਹੈ। ਸਿਰਫ ਪੈਸਿਆਂ ਲਈ ਜੋ ਕਰਜ਼ਾ ਲਿੱਤਾ ਹੁੰਦਾ ਹੈ, ਉਹਦੇ ਕਾਰਨ ਸਾਡੇ ਨਾਲ ਉਹ ਇਹੋ ਜਿਹੇ ਵਰਤਾਵ ਕਰਦਾ ਹੈ ਜੋ ਕਿ ਅਸੀਂ ਸਹਿਣ ਨਹੀਂ ਕਰ ਸਕਦੇ। ਮਾੜਾ ਚੰਗਾ ਬੋਲਦਾ ਹੈ ਤੇ ਉਸ ਸਮੇਂ ਉਸ ਇਨਸਾਨ ਨੂੰ ਕੋਈ ਇਹੀ ਜਿਹੀ ਥਾਂ ਨਹੀਂ ਮਿਲਦੀ ਜਿਸ ਤੋਂ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਜਾ ਕੇ ਬਚ ਸਕੇ। ਤੇ ਬੰਦਾ ਸੋਚਦਾ ਹੈ ਕਿ ਹੁਣ ਮੈਂ ਕਿਹੜੀ ਜਗ੍ਹਾ ਤੇ ਜਾਵਾਂ ਤੇ ਕਿਹੜੀ ਤੇ ਨਾ ਜਾਵਾਂ ਜਿਸ ਤੋਂ ਮੈਂ ਇਸ ਕਰਜ਼ੇ ਤੋਂ ਮੁਕਤ ਹੋ ਸਕਾਂ। ਇਸ ਤਰ੍ਹਾਂ ਸਾਧ ਸੰਗਤ ਜੀ, ਜਿਸ ਉੱਤੇ ਬੀਤਦੀ ਹੈ ਉਹੀ ਬੰਦਾ ਜਾਣਦਾ ਹੈ। ਉਸ ਵੀਰ ਨੇ ਕਿਵੇਂ ਆਪਣਾ ਕਰੋੜਾਂ ਦਾ ਕਰਜ਼ਾ ਉਤਾਰਿਆ, ਜਿਸ ਤੋਂ ਉਹਨੂੰ ਬਿਲਕੁਲ ਵੀ ਆਸ ਤੇ ਉਮੀਦ ਨਹੀਂ ਸੀ ਕਿ ਮੇਰਾ ਕਰਜ਼ਾ ਹੁਣ ਕਿਵੇਂ ਉਤਰੇਗਾ। ਇਸ ਵੀਡੀਓ ਵਿੱਚ ਆਪਾਂ ਉਸ ਬੰਦੇ ਦੀ, ਉਸ ਵੀਰ ਦੀ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਉਸ ਵੀਰ ਨੇ ਆਪਣਾ ਸਾਰਾ ਕਰਜ਼ਾ, ਜੋ ਕਿ ਕਰੋੜਾਂ ਦਾ ਕਰਜ਼ਾ ਸੀ, ਉਹ ਸਾਰਾ ਹੀ ਲਾਹ ਲਿਆ। ਇੱਕ ਛੋਟਾ ਜਿਹਾ ਘਰੇਲੂ ਜੋ ਉਪਾਅ ਹੈ ਉਹ ਵੀ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ ਜੀ, ਕਿ ਕਿਸ ਤਰ੍ਹਾਂ ਉਸ ਵੀਰ ਜੀ ਨੇ ਵਾਹਿਗੁਰੂ ਦੇ ਨਾਮ ਦੇ ਨਾਲ ਨਾਲ ਉਹ ਉਪਾਅ ਕਰਕੇ ਵੀ, ਉਹ ਜੋ ਉਪਾਅ ਸੀ ਉਹਦੇ ਨਾਲ ਵੀ ਆਪਣੇ ਕਰਜ਼ੇ ਨੂੰ ਉਤਾਰਿਆ ਜੀ। ਜੋ ਵੀ ਆਪਾਂ ਤੁਹਾਡੇ ਨਾਲ ਗੁਰਬਾਣੀ ਸਾਂਝੀ ਕਰਦੇ ਹਾਂ ਜਾਂ ਫਿਰ ਕੋਈ ਘਰ ਦਾ ਉਪਾਅ ਸਾਂਝਾ ਕਰਦੇ ਹਾਂ, ਇਹ ਕੋਈ ਵਹਿਮ ਜਾਂ ਕੋਈ ਟੋਣਾ ਟਪਕਾ ਨਹੀਂ ਹੁੰਦਾ ਜਿਸ ਤੋਂ ਆਪਾਂ ਕਹਿ ਸਕੀਏ ਕਿ ਇਹ ਕੋਈ ਵਹਿਮ ਹੈ। ਇਹ ਵਹਿਮ ਨਹੀਂ ਹੈ ਜੀ। ਆਪਾਂ ਜੇ ਗੁਰੂ ਦੇ ਸ਼ਬਦ ਦੇ ਨਾਲ ਇਹ ਛੋਟਾ ਜਿਹਾ ਘਰੇਲੂ ਉਪਾਅ ਕਰ ਲਈਏ ਤਾਂ ਜੋ ਕਰਜ਼ਾ ਚੜ੍ਹਿਆ ਹੋਇਆ ਹੈ ਜਾਂ ਉਸ ਆਪਣਾ ਛੇਤੀ ਹੀ ਉਤਰ ਜਾਵੇਗਾ। ਇਹ ਸਿਰਫ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਆਪਣੇ ਕਰਜ਼ੇ ਤੋਂ ਤੰਗ ਆ ਚੁੱਕੇ ਨੇ। ਜੇਕਰ ਆਪਾਂ ਕਹੀਏ ਕਿ ਆਪਾਂ ਇਸ ਦਾ ਉਪਾਅ ਕਰਕੇ, ਇਹ ਉਪਾਅ ਕਰਕੇ ਜਾਂ ਬਾਣੀ ਪੜ੍ਹ ਕੇ ਕਿਸੇ ਦਾ ਕੰਮ ਨੂੰ ਰੋਕਣਾ ਚਾਹੀਏ ਤੇ ਕਿਸੇ ਦਾ ਬੁਰਾ ਕਰੀਏ, ਤਾਂ ਇਹ ਜੋ ਬਾਣੀ ਸ਼ਬਦ ਹੈ ਤੇ ਜੇ ਜੋ ਉਪਾਅ ਹੈ ਇਹ ਉਸ ਵਾਸਤੇ ਨਹੀਂ ਹੁੰਦਾ ਜੀ। ਜੇ ਆਪਾਂ ਕਿਸੇ ਦਾ ਬੁਰਾ ਕਰਦੇ ਹਾਂ ਤਾਂ ਉਸ ਦਾ ਆਪਾਂ ਨੂੰ ਜੋ ਹੈ ਉਹ ਸਾਰਾ ਮੁੱਲ ਮੋੜਨਾ ਪੈਂਦਾ ਹੈ। ਉਸਦਾ ਜੋ ਆਪਾਂ ਬੁਰਾ ਕਰਾਂਗੇ ਜਾਂ ਕਿਸੇ ਦਾ ਬੁਰਾ ਸੋਚਾਂਗੇ ਤਾਂ ਉਹ ਆਪਣੇ ਉੱਪਰ ਹੀ ਬੀਤਦੀ ਹੈ ਤੇ ਉਸਦਾ ਆਪਾਂ ਨੂੰ ਕਰਜ਼ਾ ਲਾਹੁਣਾ ਪੈਂਦਾ ਹੈ। ਇਸ ਕਰਕੇ ਜੋ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕੋਈ ਉਪਾਅ ਦੱਸਦੇ ਹਾਂ ਜਾਂ ਫਿਰ ਕੋਈ ਆਪਾਂ ਗੁਰਬਾਣੀ ਦਾ ਮੰਤਰ ਜਾਂ ਜਾਪ ਦੱਸਦੇ ਹਾਂ, ਤਾਂ ਉਹ ਸਿਰਫ ਆਪਣੇ ਫਾਇਦੇ ਲਈ ਹੀ ਸਾਨੂੰ ਕਰਨਾ ਚਾਹੀਦਾ ਹੈ ਤੇ ਉਸਦਾ ਆਪਾਂ ਨੂੰ ਬਹੁਤ ਹੀ ਛੇਤੀ ਜੋ ਲਾਭ ਮਿਲਦਾ ਹੈ। ਦੂਸਰਿਆਂ ਦਾ ਹਮੇਸ਼ਾ ਭਲਾ ਸੋਚਣਾ ਚਾਹੀਦਾ ਹੈ, ਸਰਬੱਤ ਦਾ ਭਲਾ ਆਪਾਂ ਨੂੰ ਸੋਚਣਾ ਚਾਹੀਦਾ ਹੈ, ਤਾਂ ਹੀ ਫਿਰ ਆਪਣਾ ਵਾਹਿਗੁਰੂ ਜੀ ਭਲਾ ਕਰਦੇ ਨੇ। ਜੇਕਰ ਆਪਾਂ ਕਿਸੇ ਦਾ ਬੁਰਾ ਕਰਾਂਗੇ ਜਾਂ ਫਿਰ ਬੁਰਾ ਸੋਚਾਂਗੇ, ਉਸ ਦਾ ਨਤੀਜਾ ਆਪਾਂ ਨੂੰ ਬੁਰਾ ਜੋ ਹੈ ਬਣ ਕੇ ਹੀ ਝੇਲਣਾ ਪੈਂਦਾ ਹੈ।
ਇਸ ਕਰਕੇ ਸਾਧ ਸੰਗਤ ਜੀ, ਕਦੇ ਵੀ ਕਿਸੇ ਦਾ ਬੁਰਾ ਨਾ ਕਰਿਆ ਕਰੋ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਆਪ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਜੇ ਆਪ ਇਸ ਚੈਨਲ ਤੇ ਨਏ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ। ਕਈ ਭੈਣ ਭਰਾ ਕਹਿੰਦੇ ਹਨ ਕਿ ਸਾਡੀ ਗੁਰਬਾਣੀ ਦੇ ਵਿੱਚ ਕੋਈ ਟੂਣੇ ਟੋਟਕੇ ਨਹੀਂ ਦੱਸੇ ਹੋਏ ਹਨ, ਪਰ ਇਹ ਸੱਚਾਈ ਹੈ ਕਿ ਹਾਂ ਜੀ, ਸਾਡੀ ਗੁਰਬਾਣੀ ਦੇ ਵਿੱਚ ਕੋਈ ਟੂਣੇ ਟੋਟਕੇ ਨਹੀਂ ਦੱਸੇ ਗਏ, ਪਰ ਇਹ ਕੋਈ ਟੂਣਾ ਟੋਟਕਾ ਨਹੀਂ ਹੈ, ਇਹ ਸਿਰਫ ਇੱਕ ਘਰੇਲੂ ਉਪਾਅ ਹੈ ਜੋ ਤੁਸੀਂ ਜੇ ਕਰ ਲਵੋਗੇ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਤਾਂ ਤੁਹਾਡਾ ਜੋ ਹੈ ਕਰਜ਼ਾ ਬਹੁਤ ਹੀ ਛੇਤੀ ਤੁਹਾਡੇ ਸਿਰ ਤੋਂ ਲਹਿ ਜਾਵੇਗਾ, ਕਿਉਂਕਿ ਇਹ ਉਪਾਅ ਹੈ ਸਿਰਫ ਦਾਨ ਕਰਨ ਦਾ, ਪੁੰਨ ਕਰਨ ਦਾ, ਕੋਈ ਟੂਣਾ ਟੋਟਕਾ ਨਹੀਂ ਹੈ ਜੀ। ਤੇ ਇਸ ਉਪਾਅ ਨੂੰ ਤੁਸੀਂ ਜੇ ਸਾਥ ਸਾਥ ਆਪਣਾ ਚੱਲੂਗੇ, ਗੁਰਬਾਣੀ ਦੇ ਨਾਲ ਨਾਲ ਇਸ ਦਾ ਉਪਾਅ ਕਰੋਗੇ ਤਾਂ ਤੁਹਾਨੂੰ ਬਹੁਤ ਹੀ ਛੇਤੀ ਸਫਲਤਾ ਮਿਲੇਗੀ ਜੀ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਜੀ ਗਾਰੰਟੀ ਹੈ ਕਿ ਇਹ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਕਿ ਜੇ ਉਹ ਸੱਚੀ ਘਟਨਾ ਹੋਈ ਹੈ, ਉਹਦੇ ਵਿੱਚ ਵੀ ਵੀਰ ਜੀ ਨੇ ਜੋ ਇਹ ਉਪਾਅ ਵੀ ਕੀਤਾ ਸੀ ਤੇ ਗੁਰਬਾਣੀ ਵੀ ਪੜ੍ਹੀ ਸੀ ਤੇ ਉਸ ਦੇ ਨਾਲ ਹੀ ਉਸਦਾ ਜੋ ਕਰਜ਼ਾ ਹੈ ਉਹ ਕਰੋੜਾਂ ਦਾ ਕਰਜ਼ਾ ਥੋੜ੍ਹੇ ਹੀ ਦਿਨਾਂ ਸਾਲਾਂ ਵਿੱਚ ਉਹ ਸਾਰਾ ਹੀ ਉਤਰ ਗਿਆ ਸੀ। ਇਸ ਉਪਾਅ ਨੂੰ ਤੁਸੀਂ ਜਦੋਂ ਵੀ ਸ਼ੁਰੂ ਕਰਨਾ ਹੈ ਤੇ ਉਸ ਸਮੇਂ ਜਿਸ ਦਿਨ ਤੁਸੀਂ ਇਹ ਉਪਾਅ ਸ਼ੁਰੂ ਕਰ ਰਹੇ ਹੋ, ਉਸ ਦਿਨ ਦੀ ਡੇਟ ਨੂੰ ਤੁਸੀਂ ਕਾਪੀ ਤੇ ਲਿਖ ਲੈਣਾ ਹੈ। ਉਸ ਤੋਂ ਛੇ ਮਹੀਨੇ ਬਾਅਦ ਤੁਸੀਂ ਦੇਖਿਓ ਕਿ ਤੁਹਾਡੀ ਜੋ ਜ਼ਿੰਦਗੀ ਹੈ ਉਹ ਸੁਧਰ ਜਾਵੇਗੀ। ਪਰ ਸਾਧ ਸੰਗਤ ਜੀ, ਤੁਸੀਂ ਜਦੋਂ ਇਸ ਨੂੰ ਕਰੋਗੇ ਤਾਂ ਤੁਹਾਨੂੰ ਉਸ ਸਮੇਂ ਆਪਣੇ ਮਨ ਦੇ ਵਿੱਚ ਇਹ ਨਹੀਂ ਲੈ ਕੇ ਆਉਣਾ ਕਿ ਇਸ ਜੋ ਉਪਾਅ ਦਾ ਹੈ ਉਹ ਅਸਰ ਹੋਵੇਗਾ ਜਾਂ ਨਹੀਂ ਹੋਵੇਗਾ, ਤੇ ਇਹ ਆਪ ਜੀ ਨੂੰ ਪੂਰੀ ਹੀ ਆਪਣੇ ਵਿਸ਼ਵਾਸ ਦੇ ਨਾਲ ਕਰਨਾ ਹੈ ਜੀ। ਕਿਉਂਕਿ ਸਾਧ ਸੰਗਤ ਜੀ, ਜਿਸ ਵੀਰ ਦੇ ਸਿਰ ਉੱਤੇ ਇਹ ਕਰਜ਼ਾ ਸੀ, ਉਸ ਨੂੰ ਕੋਈ ਆਸ ਨਹੀਂ ਸੀ ਕਿ ਉਹ ਆਪਣਾ ਜੋ ਹੈ ਕਰੋੜਾਂ ਦਾ ਕਰਜ਼ਾ ਛੇਤੀ ਉਤਾਰ ਸਕੇਗਾ। ਉਸਦੇ ਕੋਲ ਕੋਈ ਇੰਨੀ ਜ਼ਮੀਨ ਜਾਇਦਾਦ ਵੀ ਨਹੀਂ ਸੀ ਤੇ ਉਸ ਨੂੰ ਹੁਣ ਕੋਈ ਭਰੋਸਾ ਹੀ ਨਹੀਂ ਸੀ ਕਿ ਉਸਦਾ ਇਹ ਜੀਵਨ ਭਰ ਕਰਜ਼ਾ ਉਤਰ ਵੀ ਸਕੇਗਾ। ਜ਼ਮੀਨ ਜਾਇਦਾਦ ਨੂੰ ਵੇਚ ਕੇ ਉਹ ਵੀਰ ਜੀ ਇੰਨਾ ਤੰਗ ਹੋ ਚੁੱਕਿਆ ਸੀ ਕਿ ਹੁਣ ਉਹ ਸੋਚਦਾ ਸੀ ਕਿ ਮੈਂ ਆਪਣੇ ਜੀਵਨ ਦਾ ਹੀ ਅੰਤ ਕਰ ਲਵਾਂ। ਉਸ ਵੀਰ ਕੋਲ ਹੁਣ ਕੋਈ ਵੀ ਚਾਰਾ ਨਹੀਂ ਸੀ ਬਚਿਆ। ਹੁਣ ਉਹਨਾਂ ਨੇ ਜਦੋਂ ਇਹ ਉਪਾਅ ਸ਼ੁਰੂ ਕੀਤਾ ਤੇ ਇਸ ਨੂੰ ਕੀਤਾ ਤੇ ਉਹਨਾਂ ਦਾ ਸਾਰਾ ਜੋ ਕਰਜ਼ਾ ਸੀ ਕਰੋੜਾਂ ਦਾ, ਉਹ ਥੋੜ੍ਹੇ ਹੀ ਸਾਲਾਂ ਵਿੱਚ ਉਹਨਾਂ ਦਾ ਸਾਰਾ ਉਤਰ ਗਿਆ ਸੀ। ਇਹ ਇੱਕ ਸੱਚੀ ਘਟਨਾ ਹੈ ਜੀ, ਇਹ ਕੋਈ ਝੂਠ ਨਹੀਂ ਹੈ। ਜੇਕਰ ਤੁਸੀਂ ਵੀ ਇਸ ਉਪਾਅ ਨੂੰ ਅਜ਼ਮਾ ਕੇ ਦੇਖੋਗੇ ਜੀ ਤਾਂ ਤੁਹਾਨੂੰ ਵੀ ਇਸ ਤੋਂ ਜ਼ਰੂਰ ਫਾਇਦਾ ਮਿਲੂਗਾ।
ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਭੈਣ ਭਰਾ ਜੋ ਅੱਜ ਦੇ ਟਾਈਮ ਵਿੱਚ ਨੇ, ਉਹ ਇਸ ਕਰਜ਼ੇ ਤੋਂ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਹਨ। ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਸੁਣਨਾ। ਆਪਾਂ ਜੋ ਉਪਾਅ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ, ਆਪ ਜੀ ਨੂੰ ਪੂਰੇ ਹੀ ਧਿਆਨ ਦੇ ਨਾਲ ਸੁਣਨੇ ਨੇ ਤੇ ਕਰਨੇ ਵੀ ਨੇ। ਜਦੋਂ ਆਪਾਂ ਪੂਰੇ ਧਿਆਨ ਦੇ ਨਾਲ ਸੁਣਦੇ ਨਹੀਂ ਤੇ ਕਰਦੇ ਨਹੀਂ, ਤੇ ਉਸ ਦਾ ਆਪਾਂ ਨੂੰ ਕੋਈ ਫਿਰ ਪੂਰਾ ਲਾਭ ਨਹੀਂ ਹੁੰਦਾ ਜੀ। ਆਪਾਂ ਕੋਈ ਨਾ ਕੋਈ ਇਹੋ ਜਿਹੀ ਗਲਤੀ ਕਰ ਬੈਠਦੇ ਹਾਂ ਜਿਸ ਦੇ ਨਾਲ ਸਾਨੂੰ ਕੋਈ ਲਾਭ ਨਹੀਂ ਹੁੰਦਾ ਜੀ। ਫਿਰ ਆਪਾਂ ਸੋਚਦੇ ਹਾਂ ਕਿ ਮੈਨੂੰ ਤਾਂ ਇਸ ਤੋਂ ਕੋਈ ਫਲ ਹੀ ਨਹੀਂ ਮਿਲਿਆ। ਆਪਾਂ ਨੂੰ ਉਦੋਂ ਤੱਕ ਉਸ ਉਪਾਅ ਦਾ ਕੋਈ ਫਲ ਨਹੀਂ ਮਿਲਦਾ ਜਦੋਂ ਤੱਕ ਆਪਾਂ ਉਸ ਉਪਾਅ ਨੂੰ ਸਹੀ ਤਰੀਕੇ ਦੇ ਨਾਲ ਪੂਰੇ ਧਿਆਨ ਦੇ ਨਾਲ ਸਮਝਦੇ ਨਹੀਂ ਜੀ। ਸੋ ਇਸੇ ਤਰ੍ਹਾਂ ਵੀ ਇੱਕ ਭੈਣ ਸੀ ਜੀ, ਜਿਨ੍ਹਾਂ ਦੇ ਰਿਲੇਟਿਵ ਵਿੱਚ ਇੱਕ ਵੀਰ ਸੀ, ਉਹਨਾਂ ਦੇ ਸਿਰ ਤੇ ਬਹੁਤ ਹੀ ਜ਼ਿਆਦਾ ਕਰਜ਼ਾ ਹੋ ਚੁੱਕਿਆ ਸੀ। ਉਹ ਭੈਣ ਜੀ ਦੱਸਦੇ ਹਨ ਕਿ ਜਦੋਂ ਉਹ ਰਿਲੇਟਿਵ ਉਹਨਾਂ ਦੇ ਘਰ ਆਏ ਤਾਂ ਉਹਨਾਂ ਦੇ ਨਾਲ ਜੋ ਬੰਦਾ ਸੀ ਉਹ ਵੀਰ ਜੀ ਸਨ, ਜਿਨ੍ਹਾਂ ਦੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਚੜ੍ਹ ਚੁੱਕਿਆ ਸੀ। ਤੇ ਉਹਨਾਂ ਭੈਣ ਜੀ ਨੇ ਉਹਨਾਂ ਆਪਣੇ ਰਿਲੇਟਿਵ ਨੂੰ ਪੁੱਛਿਆ ਕਿ ਇਹ ਜੋ ਆਪ ਜੀ ਦੇ ਨਾਲ ਵੀਰ ਜੀ ਆਏ ਨੇ, ਇਹ ਇੰਨੇ ਪਰੇਸ਼ਾਨ ਕਿਉਂ ਲੱਗਦੇ ਨੇ? ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਸਿਰ ਤੇ ਕਰੋੜਾਂ ਦਾ ਕਰਜ਼ਾ ਹੈ ਜੀ, ਤੇ ਜਿਸ ਦੇ ਕਾਰਨ ਇਹ ਬਹੁਤ ਪਰੇਸ਼ਾਨ ਰਹਿੰਦੇ ਨੇ ਤੇ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਹੈ ਕਿ ਆਪਣੇ ਆਪ ਨੂੰ ਖਤਮ ਕਰਨ ਬਾਰੇ ਸੋਚ ਰਿਹਾ ਹੈ। ਤੇ ਇਹ ਗੱਲ ਸੁਣ ਕੇ ਉਹ ਭੈਣ ਜੀ ਦੱਸਦੇ ਨੇ ਕਿ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤੁਹਾਨੂੰ ਇਸ ਦੇ ਲਈ ਇੱਕ ਉਪਾਅ ਦੱਸਾਂਗੀ, ਪਰ ਜੇ ਤੁਸੀਂ ਇਸ ਨੂੰ ਪੂਰੇ ਸ਼ਰਧਾ ਭਾਵਨਾ ਤੇ ਸੱਚੇ ਮਨ ਨਾਲ ਕਰੋਗੇ ਤਾਂ ਇਹ ਜੋ ਉਪਾਅ ਹੈ ਇਹ ਤੁਹਾਡਾ ਸਾਰਾ ਕਰਜ਼ਾ ਜੋ ਹੈ ਉਹ ਦੂਰ ਕਰ ਦੇਵੇਗਾ। ਇਸ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਨੇ ਦੱਸਿਆ ਕਿ ਇਹ ਤੁਹਾਨੂੰ ਪੂਰੀ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਕਰਨਾ ਪਵੇਗਾ। ਉਸ ਵੀਰ ਨੇ ਇਹ ਉਪਾਅ ਕੀਤਾ, ਪੂਰੇ ਭਰੋਸੇ ਤੇ ਸ਼ਰਧਾ ਦੇ ਨਾਲ ਕੀਤਾ ਤੇ ਇੱਕ ਸਾਲ ਵਿੱਚ ਉਹਨਾਂ ਦਾ ਜੋ ਹੈ ਅੱਧਾ ਕਰਜ਼ਾ ਉਹਨਾਂ ਦੇ ਸਿਰ ਤੋਂ ਲਹਿ ਗਿਆ ਜੀ। ਉਹਨਾਂ ਵੀਰ ਜੀ ਦੀ ਜੋ ਉਮਰ ਸੀ ਉਹ ਪਚਵੰਜਾ ਸੱਠ ਸਾਲ ਦੀ ਸੀ। ਉਹਨਾਂ ਨੇ ਇਸ ਉਪਾਅ ਦੇ ਨਾਲ ਆਪਣਾ ਜੋ ਹੈ ਅੱਧਾ ਕਰਜ਼ਾ ਲਾਹ ਦਿੱਤਾ ਸੀ ਤੇ ਅੱਗੇ ਵੀ ਉਹਨਾਂ ਦੀ ਉਮੀਦ ਬਣੀ ਕਿ ਮੈਂ ਜੋ ਅੱਗੇ ਇੱਕ ਡੇਢ ਸਾਲ ਤੱਕ ਆਪਣਾ ਅੱਧਾ ਜੋ ਮੇਰਾ ਕਰਜ਼ਾ ਰਹਿ ਚੁੱਕਿਆ ਹੈ ਉਹ ਵੀ ਮੈਂ ਪੂਰਾ ਲਾਹ ਦੇਵਾਂਗਾ। ਇਸੇ ਦੇ ਨਾਲ ਸਾਧ ਸੰਗਤ ਜੀ ਉਹਨਾਂ ਦਾ ਦੋ ਢਾਈ ਸਾਲਾਂ ਵਿੱਚ ਸਾਰਾ ਜੋ ਕਰਜ਼ਾ ਹੈ ਉਹ ਉਤਰ ਗਿਆ। ਜਿਹੜੇ ਭੈਣ ਭਰਾਵਾਂ ਦਾ ਕਰਜ਼ਾ ਨਹੀਂ ਉਤਰ ਰਿਹਾ ਹੈ ਜਾਂ ਨੌਕਰੀ ਨਹੀਂ ਮਿਲ ਰਹੀ ਹੈ ਜਾਂ ਫਿਰ ਘਰ ਵਿੱਚ ਬਰਕਤ ਨਹੀਂ ਹੋ ਰਹੀ ਹੈ, ਤਾਂ ਉਹਨਾਂ ਨੂੰ ਇਹ ਉਪਾਅ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਕਰ ਲੈਣਾ ਚਾਹੀਦਾ ਹੈ ਜੀ, ਤਾਂ ਕਿ ਆਪ ਜੀ ਨੂੰ ਪੂਰਾ ਹੀ ਫਾਇਦਾ ਮਿਲ ਸਕੇ। ਇਸ ਉਪਾਅ ਦੇ ਕਰਨ ਦੇ ਨਾਲ ਆਪ ਜੀ ਨੂੰ ਪੂਰਾ ਫਾਇਦਾ ਜ਼ਰੂਰ ਮਿਲੇਗਾ ਤੇ ਇਸ ਨੂੰ ਆਪ ਜ਼ਰੂਰ ਕਰਨਾ ਜੀ।
ਇਸ ਦੇ ਨਾਲ ਜੀ ਆਪਾਂ ਤਾਂ ਸ਼ਰਧਾ ਭਾਵਨਾ ਦੇ ਵਿੱਚ ਰਹਿ ਕੇ ਵਾਹਿਗੁਰੂ ਜੀ ਦੀ ਬਾਣੀ ਦਾ ਜਾਪ ਹੀ ਕਰ ਸਕਦੇ ਹਾਂ, ਤੇ ਫਿਰ ਜੋ ਕੁਝ ਕਰਨਾ ਹੈ ਉਹ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ, ਉਹਨਾਂ ਨੇ ਹੀ ਕਰਨਾ ਹੈ ਜੀ। ਸਾਧ ਸੰਗਤ ਜੀ, ਪਰਮਾਤਮਾ ਜੀ ਸਾਨੂੰ ਅੰਮ੍ਰਿਤ ਵੇਲੇ ਉੱਠਣ ਲਈ ਕਹਿੰਦੇ ਹਨ ਕਿ ਤੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਪਾਠ ਜ਼ਰੂਰ ਕਰਨਾ ਚਾਹੀਦਾ ਹੈ, ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਹੈ ਤੇ ਆਪਣੇ ਪਰਿਵਾਰ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਵੀ ਜ਼ਰੂਰ ਕਰਨੀ ਚਾਹੀਦੀ ਹੈ। ਇਕੱਲਾ ਉਪਾਅ ਕਰਨ ਦੇ ਨਾਲ ਨਾਲ ਵੀ ਨਹੀਂ ਸਾਨੂੰ ਕੋਈ ਫਾਇਦਾ ਹੋਣਾ, ਜੇਕਰ ਆਪਾਂ ਉਸ ਦੇ ਨਾਲ ਉਪਾਅ ਦੇ ਨਾਲ ਨਾਲ ਵਾਹਿਗੁਰੂ ਜੀ ਦੇ ਅੱਗੇ ਪ੍ਰਾਰਥਨਾ ਅਰਦਾਸ ਨਾ ਕਰੀਏ। ਵਾਹਿਗੁਰੂ ਜੀ ਦੇ ਅੱਗੇ ਜਦੋਂ ਆਪਾਂ ਬੇਨਤੀ ਕਰਦੇ ਹਾਂ ਤਾਂ ਇਹ ਉਪਾਅ ਤਦੇ ਉਸੇ ਕੰਮ ਕਰਦਾ ਹੈ। ਇਸ ਉਪਾਅ ਦੇ ਨਾਲ ਨਾਲ ਆਪਾਂ ਨੂੰ ਹਰ ਰੋਜ਼ ਜੋ ਹੈ ਪਾਠ ਕਰਨਾ ਪਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਅੰਮ੍ਰਿਤ ਵੇਲੇ ਉੱਠਣ ਤੋਂ ਬਿਲਕੁਲ ਵੀ ਨਹੀਂ ਘਬਰਾਉਣਾ ਤੇ ਉੱਠਣ ਤੋਂ ਬਿਲਕੁਲ ਵੀ ਨਹੀਂ ਟਲਣਾ ਜੀ। ਤੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬਾਬਾ ਦੀਪ ਸਿੰਘ ਜੀ ਦੀ ਜੋ ਫੋਟੋ ਲੱਗੀ ਹੋਈ ਹੋਵੇਗੀ ਆਪ ਜੀ ਦੇ ਘਰ ਵਿੱਚ, ਜਾਂ ਫਿਰ ਜਿਸ ਵੀ ਪਰਮਾਤਮਾ ਵਾਹਿਗੁਰੂ ਨੂੰ ਆਪ ਜੀ ਮੰਨਦੇ ਹੋ, ਉਹਨਾਂ ਦੀ ਫੋਟੋ ਦੇ ਅੱਗੇ ਨੀਚੇ ਫਰਸ਼ 'ਤੇ ਤੁਸੀਂ ਕਿਸੇ ਵੀ ਚਟਾਈ ਜਾਂ ਕੋਈ ਵੀ ਕੱਪੜਾ ਵਿਛਾ ਕੇ ਸੁੱਚਾ, ਉਸ 'ਤੇ ਬੈਠ ਕੇ ਗੁਰਾਂ ਦੀ ਫੋਟੋ ਦੇ ਵੱਲ ਜਾਂ ਬਾਬਾ ਧੰਨ ਧੰਨ ਦੀਪ ਸਿੰਘ ਜੀ ਦੇ ਫੋਟੋ ਵੱਲ ਮੂੰਹ ਕਰਕੇ ਆਪ ਜੀ ਨੇ ਬੈਠਣਾ ਹੈ ਜੀ। ਇੱਕ ਜਲ ਦਾ ਪਾਤਰ ਲੈਣਾ ਹੈ, ਜਿਵੇਂ ਕੋਈ ਜੱਗ ਹੋਇਆ ਉਹਨੂੰ ਜਲ ਵਿੱਚ ਭਰ ਕੇ ਰੱਖਣਾ ਹੈ। ਤਾਂ ਫਿਰ ਆਪਣਾ ਜੋ ਪਾਠ ਹੈ, ਉਹ ਸਿਮਰਨ ਹੈ, ਉਹ ਆਪ ਜੀ ਨੂੰ ਸ਼ੁਰੂ ਕਰਨਾ ਹੈ। ਤੇ ਨਾਲ ਹੀ ਜੇ ਆਪ ਜੀ ਦੇ ਕੋਲ ਕੋਈ ਮਾਲਾ ਹੈ ਜੀ, ਉਸ ਦਾ ਆਪ ਨੇ ਯੂਜ਼ ਕਰਕੇ ਜਾਪ ਕਰਨਾ ਹੈ। ਤੇ ਇਹ ਵਿਧੀ ਕਰਨ ਦੇ ਨਾਲ ਆਪ ਜੀ ਦਾ ਜੋ ਕਰਜ਼ਾ ਹੈ ਉਹ ਛੇਤੀ ਹੀ ਦੂਰ ਹੋ ਜਾਵੇਗਾ ਜੀ। ਤੇ ਇਸ ਦੇ ਨਾਲ ਨਾਲ ਹੀ ਆਪ ਜੀ ਨੇ ਮਿਸ਼ਰੀ ਵੀ ਰੱਖਣੀ ਹੈ। ਮਿਸ਼ਰੀ ਕਹਿੰਦੇ ਨੇ ਕਿ ਚੰਗੀ ਹੁੰਦੀ ਹੈ ਜਦੋਂ ਆਪਾਂ ਪਾਠ ਕਰਦੇ ਹਾਂ, ਜਲ ਦੇ ਨਾਲ ਨਾਲ ਆਪਾਂ ਨੂੰ ਮਿਸ਼ਰੀ ਵੀ ਰੱਖਣੀ ਚਾਹੀਦੀ ਹੈ। ਤੇ ਜਦੋਂ ਆਪਾਂ ਉਹ ਸਾਰਾ ਪਾਠ ਕਰ ਲੈਂਦੇ ਹਾਂ ਤੇ ਜੋ ਆਪਾਂ ਜਲ ਪਾਤਰ ਵਿੱਚ ਰੱਖਿਆ ਹੁੰਦਾ ਹੈ ਉਹ ਇੱਕ ਅੰਮ੍ਰਿਤ ਬਣ ਜਾਂਦਾ ਹੈ। ਤੇ ਉਸ ਅੰਮ੍ਰਿਤ ਬਣੇ ਹੋਏ ਜਲ ਨੂੰ ਆਪਾਂ ਨੇ ਪੂਰਾ ਦਿਨ ਜੋ ਹੈ ਯੂਜ਼ ਕਰਨਾ ਹੈ ਖਾਣੇ ਦੇ ਵਿੱਚ, ਤੇ ਆਪਾਂ ਨੂੰ ਪੀਣਾ ਵੀ ਹੈ, ਬੱਚਿਆਂ ਨੂੰ ਵੀ ਪਿਲਾਉਣਾ ਹੈ, ਤੇ ਆਪਣੇ ਘਰ ਵਿੱਚ ਉਸ ਜਲ ਦਾ ਆਪਾਂ ਨੂੰ ਛਿੜਕਾਓ ਕਰਨਾ ਹੈ। ਇਸ ਦੇ ਨਾਲ ਨਾਲ ਹੀ ਆਪਾਂ ਨੂੰ ਉਹ ਮਿਸ਼ਰੀ ਵੀ ਪ੍ਰਸ਼ਾਦ ਦੇ ਰੂਪ ਵਿੱਚ ਸਾਰਿਆਂ ਨੂੰ ਦੇਣੀ ਹੈ ਜੀ। ਆਪ ਜੀ ਨੇ ਪਾਠ ਵਿੱਚ ਚਾਹੇ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰ ਲਵੋ, ਇੱਕ ਮਾਲਾ ਲੈ ਲੈਣੀ ਹੈ ਜੀ, ਚਾਹੇ ਫਿਰ ਆਪਾਂ ਨੇ ਮੂਲ ਮੰਤਰ ਦਾ ਪਾਠ ਕਰਨਾ ਹੈ। ਮੂਲ ਮੰਤਰ ਜੀ ਦਾ ਪਾਠ ਆਪਾਂ ਨੇ ਇੱਕ ਸੌ ਅੱਠ ਵਾਰੀ ਕਰਨਾ ਹੈ ਇੱਕ ਸੌ ਅੱਠ ਵਾਰੀ ਮੋਤੀਆਂ ਦੀ ਮਾਲਾ ਲੈਣੀ ਹੈ ਤੇ ਉਹਦੇ ਨਾਲ ਹੀ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ। ਮੂਲ ਮੰਤਰ ਸਾਹਿਬ ਵਿੱਚ ਇੰਨੀ ਸ਼ਕਤੀ ਹੁੰਦੀ ਹੈ ਜੀ, ਜੇ ਆਪਾਂ ਇੱਕੀ ਦਿਨ ਇਸ ਪਾਠ ਦਾ ਜਾਪ ਕਰ ਲਈਏ, ਸਿਮਰਨ ਕਰ ਲਈਏ, ਤਾਂ ਆਪਾਂ ਨੂੰ ਆਪਣੇ ਆਪ ਹੀ ਇਸ ਦੀ ਸ਼ਕਤੀ ਦਾ ਅੰਦਾਜ਼ਾ ਹੋ ਜਾਂਦਾ ਹੈ ਜੀ। ਤੇ ਆਪਾਂ ਨੂੰ ਕੀ ਕਰਨਾ ਹੈ, ਇੱਕ ਤਾਂ ਜਲ ਰੱਖਣਾ ਹੈ ਤੇ ਦੂਜਾ ਹੀ ਨਾਲ ਮਿਸ਼ਰੀ ਰੱਖਣੀ ਹੈ ਤੇ ਦੋਨਾਂ ਦਾ ਪੂਰਾ ਦਿਨ ਆਪਾਂ ਨੂੰ ਇਸਤੇਮਾਲ ਕਰਨਾ ਹੈ। ਜਲ ਨੂੰ ਹੋਰ ਵਧਾਉਣ ਵਾਸਤੇ ਉਹਦੇ ਵਿੱਚ ਆਪਾਂ ਹੋਰ ਜਲ ਪਾ ਸਕਦੇ ਹਾਂ ਤੇ ਇਹਦੇ ਜਲ ਦੇ ਵਿੱਚ ਵਾਹਿਗੁਰੂ ਜੀ ਦੀ ਪੜ੍ਹੀ ਹੋਈ ਬਾਣੀ ਸਮਾ ਜਾਂਦੀ ਹੈ ਜੀ ਤੇ ਉਹ ਜਲ ਇੱਕ ਪਵਿੱਤਰ ਜਲ ਬਣ ਜਾਂਦਾ ਹੈ, ਜਿਸ ਦਾ ਯੂਜ਼ ਕਰਨ ਦੇ ਨਾਲ ਆਪਣੇ ਸਾਰੇ ਦੁੱਖ ਦਰਦ ਤਕਲੀਫਾਂ ਵੀ ਦੂਰ ਹੁੰਦੀਆਂ ਨੇ ਜੀ। ਤੇ ਇਸ ਦੇ ਨਾਲ ਨਾਲ ਹੀ ਇਹੀ ਉਪਾਅ ਸੀ ਜੀ ਜੋ ਆਪਾਂ ਨੂੰ ਹਰ ਰੋਜ਼ ਕਰਨਾ ਹੈ। ਤੇ ਇਸ ਦੇ ਨਾਲ ਇੱਕ ਹੋਰ ਉਪਾਅ ਮੈਂ ਆਪ ਜੀ ਨੂੰ ਦੱਸਾਂਗੀ ਜੀ। ਜਦੋਂ ਵੀ ਆਪਾਂ ਕਿਸੇ ਗੁਰਦੁਆਰੇ ਸਾਹਿਬ ਜਾਂਦੇ ਹਾਂ ਤੇ ਰਸਤੇ ਵਿੱਚ ਜੋ ਵੀ ਆਪਾਂ ਨੂੰ ਕੋਈ ਮਿਲੇ, ਕੋਈ ਮੰਗਤਾ ਮਿਲੇ, ਉਸਨੂੰ ਆਪਾਂ ਨੂੰ ਇੱਕ ਸਿੱਕਾ ਜ਼ਰੂਰ ਦੇਣਾ ਹੈ ਜੀ। ਸਿੱਕੇ ਦਾ ਦਾਨ ਕਰਨ ਦੇ ਨਾਲ ਆਪ ਜੀ ਦਾ ਜੋ ਕਰਜ਼ਾ ਹੈ ਉਹ ਛੇਤੀ ਹੀ ਦੂਰ ਹੋ ਜਾਵੇਗਾ ਜੀ। ਪਾਠ ਤੇ ਸਿਮਰਨ ਦੇ ਕਰਨ ਦੇ ਨਾਲ ਨਾਲ ਇਸ ਸਿੱਕੇ ਦਾ ਉਪਾਅ ਵੀ ਜ਼ਰੂਰ ਕਰਨਾ ਜੀ। ਇਹ ਬਹੁਤ ਹੀ ਉਪਯੋਗੀ ਉਪਾਅ ਹੈ ਤੇ ਪਾਠ ਆਪਾਂ ਨੂੰ ਕਰਨ ਵਾਸਤੇ ਹਰ ਰੋਜ਼ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਨੀ ਹੋਵੇਗੀ ਕਿ ਹੇ ਵਾਹਿਗੁਰੂ ਜੀ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ। ਇੱਕ ਵੀ ਦਿਨ ਆਪ ਜੀ ਨੇ ਵਿੱਚੋਂ ਕੋਈ ਛੱਡਣਾ ਨਹੀਂ ਜੀ ਕਿ ਜਿਸ ਦਿਨ ਆਪ ਜੀ ਨੇ ਇਹ ਪਾਠ ਨਹੀਂ ਕਰਿਆ, ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕਰਿਆ। ਤੇ ਰੋਜ਼ ਆਪ ਜੀ ਨੂੰ ਪੂਰੇ ਇੱਕੀ ਦਿਨ ਜੋ ਹੈ ਇਹ ਮੂਲ ਮੰਤਰ ਸਾਹਿਬ ਜੀ ਦਾ ਜਾਪ ਜ਼ਰੂਰ ਕਰਨਾ ਹੈ ਜੀ। ਥੋੜ੍ਹੇ ਹੀ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਤੁਹਾਡਾ ਜੋ ਹੈ ਸਾਰਾ ਕਰਜ਼ਾ ਦੂਰ ਹੋ ਗਿਆ ਜੀ।